ਆ ਗੱਲ ਤਾਂ ਕਰਦੇ ਆਂ ਮੈਂ ਕਿਹੜਾ ਗੁੜੀ ਹੋਈ ਇਹ ਤੁਮਹੇ ਪਤਾ ਲਾਹਾਂ ਦੇ ਦੇ ਮੈਨੂੰ ਨਜ਼ਰ ਨਹੀਂ ਆਇਆ ਕਿੱਥੇ ਮੈਂ ਪਾਛਾ ਬਟਾ ਸ਼ਹਿਰੋਂ ਮੈਨੂੰ ਨਹੀਂ ਪਤਾ ਕੋਈ ਕੱਡੀ ਭੜੀ ਮਾਰ ਦਿੱਤੀ ਤੁਹਾਨੂੰ ਕਿਹਨਾਂ ਨੂੰ ਸੁਣਨਾ ਚਾਹੀਦਾ ਮੈਂ ਬੱਚਾ ਮਤਰਾ ਬੱਚਾ ਮੇਰਾ ਪੁੱਤ ਆ ਰਿਹਾ ਜਿਵੇਂ ਆ ਗਿਆ ਗੱਡੀ ਚਾਬੀ ਦੇ ਰੱਖੋ ਸੁਣੋ ਪੰਜਾਬ ਨਾਲ ਪੜਾ ਲੱਗਦਾ ਹੈ

ਚਾਈ ਜਲਾ ਮਾਣਿ ਪ੍ਰਵੰਤਰ ਸਿੰਘ ਜੀ ਕਿਹੜੀ ਗੱਡੀ ਆਹ ਤੇ ਟੈਂਟਰ ਆ ਜੀ ਟੈਂਟਰ ਕੀ ਕੀ ਲੱਧਾ ਵਿੱਚ ਠੀਕ ਮੈਂ ਤਾਂ ਜੀ ਕੀ ਗੱਲ ਹੋਈ ਕੀ ਮੇਰੇ ਜੀ ਇੱਕ ਜਿਹੜੀ ਪਰਲੇ ਪਾਸੇ ਗੱਡੀ ਖੜੀ ਸੀ ਨਾ ਉਹ ਖੜੀ ਸੀ ਜਿਹੜੀ ਲਾਲ ਗੱਡੀ ਆਹ ਬਲੈਰੋ ਆਹ ਥਾਰ ਇਹਨੇ ਇੱਕ एकदम ਪਾਸ ਕਰੀ ਜਾਂਦਾ ਸੀ ਮਨੂੰ ਇਹਨੇ ਬ੍ਰੇਕ ਮਾਰ ਤੇ ਬਰਾਬਰ ਲਿਆ ਕੇ ਗੱਡੀ ਤੇ ਗੱਡੀ ਪਾਸ ਨਹੀਂ ਹੋ ਗਈ ਉਹਦੇ ਨਾਲ ਖੜੀ ਉਹਨੂੰ ਪਚਾਉਂਦਾ ਗੱਡੀ ਦੇ ਨਾਲ ਲਾਦੀ ਗੱਡੀ ਆਹ ਗੱਲ ਜੀ ਬਚਾਈ ਤੇ ਨਹੀਂ ਇਹ ਵੀ ਗੱਡੀ ਮੱਜ ਗਈ ਮਾਲਾ ਜੀ ਹੁਣ ਜਦੋਂ ਦੋਨੇ ਵਿਚ ਗੱਡੀਆਂ ਲਿਆ ਕੇ ਲਾਦਦੇ ਨਾਲ ਹੀ ਲੱਗੂਗੀ ਪਰ ਉਹ ਕਹਿ ਰਿਹਾ ਨਸ਼ਾ ਕੀਤਾ ਤੁਸੀਂ ਤੇ ਨਸ਼ਾ ਕੀਤੇ ਟੈਸਟ ਕਰਾ ਲਓ ਇਹ ਤਾਂ ਚਿੱਟਾ ਪੀਤਾ ਚਿੱਟਾ ਕੌਣ ਪੀਂਦਾ ਰੋਟੀ ਤਾਂ ਖਾਦੀ ਨਹੀਂ ਸਵੇਰ ਤੀਜੀ ਅਸੀਂ ਇਹ ਕਹਿੰਦੇ ਚਿੱਟਾ ਪੀਂਦਾ ਉਹ ਪੀਂਦਾ ਚਿੱਟਾ ਦਾ ਟੈਸਟ ਕਰਾ ਲਾਓ ਭਾਈ ਜੀ ਜਦੋਂ ਕੋਈ ਡਰਾਈਵਰ ਦੀ ਤਾਂ ਵੱਡੀ ਗਲਤੀ ਵਾਲੇ ਦੀ ਤਾਂ ਗਲਤੀ ਹੁੰਦੀ ਹੁੰਦੀ ਹੈ ਲੋਕ ਕਹਿੰਦੇ ਨੁਕਸਾਨ ਸਾਡਾ ਬਹੁਤ ਜ਼ਿਆਦਾ ਆ ਨੁਕਸਾਨ ਤਾਂ ਹੀ ਹੋਇਆ ਦੋਨੇ ਤਰ੍ਹਾਂ ਦੇ ਹੀ ਹੋਇਆ ਜੀ ਮਾਲਕਾਰ ਹੈ ਤੁਹਾਡੇ ਮਾਲਕਾਂ ਨਾਲ ਗੱਲ ਹੋਈ ਜਾਂਦੀ ਹੈ ਜੀ ਕੀ ਕਹਿੰਦੇ ਹੋ ਉਹ ਕਹਿੰਦੇ ਕਰਦੇ ਨਹੀਂ ਕੋਈ ਗੱਲ ਨਹੀਂ ਹਾਲਾ ਕਿੰਨੇ ਵੇਲੇ ਦਾ ਸਮਾਂ ਹੈ ਹਾਂ ਜੀ ਕਿੰਨੇ ਵੇਲੇ ਦਾ ਸਮਾਂ ਸੀ ਕੋਈ ਨਹੀਂ ਬੱਚਦਾ ਜੀ ਬਾਸਾ ਬਾਸ 15 ਕਿ ਮਿੰਟ ਹੋਏ ਦਾ 15 ਮਿੰਟ ਨਹੀਂ ਗੱਡੀਆਂ ਬੱਚੀਆਂ ਦੋ ਗੱਡੀਆਂ ਹੈ ਜੀ ਰਾਜ ਸਿੰਘ ਜੀ ਮੇਰਾ ਹਾਂ ਜੀ ਕਿੱਥੇ ਜਾ ਰਹੇ ਸੀ ਕਿੱਧਰ ਆਏ ਮੈਂ ਜਾ ਰਿਹਾ ਸੀ ਇੱਧਰ ਬੱਲੇ ਜਾ ਰਿਹਾ ਸੀ 20 ਗੱਡੀਆਂ ਹੋਈ ਇਹਦੀ ਗੱਡਾਂ ਰੈੱਡ ਲਾਈਟ ਲਾ ਹੋਈ ਸੀ ਪਿੱਛੋਂ ਗੱਡੀ ਆਈ ਆ ਦੋ ਗੱਡੀਆਂ ਸਾਰੀਆਂ ਭੰਨ ਕੇ ਰਸਤੀਆਂ ਉਹਨੇ ਬ੍ਰੇਕ ਬਰੂ ਕੋਈ ਨਹੀਂ ਮੈਂ ਸਪੀਡ ਬਹੁਤ ਹੀ ਗੱਡੀ ਦੀ ਹਾਂ ਵੀ ਟੈਂਕਰ ਹੀ ਸੀ ਆਹੋ ਗੱਡੀ ਸੀ ਸੀਮਿੰਟ ਵਾਲੀ ਗੱਡੀ ਸੀ ਹਾਂਜੀ ਤੇ ਡਰਾਈਵਰ ਤੇ ਫੜ ਲਿਆ ਵਾ ਫੜਾ ਤੇ ਕਾਡੀ ਕਿਹੜੀ ਗੱਡੀ ਹੈ ਮੇਰੀ ਡਸਟਰ ਗੱਡੀ ਹੈ ਜੀ ਜਿੰਨਾ ਨੁਕਸਾਨ ਹੋਇਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਤੇ ਕੀ ਕਿਹਾ ਜਾ ਰਿਹਾ ਉਹਦੇ ਬਾਰੇ ਉਹਦੇ ਮਾਲਕ ਨਾਲ ਗੱਲ ਕੀਤੀ ਆ ਪਤਾ ਨਹੀਂ ਕੀ ਕਹਿੰਦਾ ਪਿਆ ਆਣਾ ਕਿ ਨਹੀਂ ਆਣਾ ਉਸ ਮੌਕੇ ਤੇ ਹਾਂਜੀ ਪੁਲਿਸ ਹੈਗੀ ਮੌਕੇ ਤੇ ਤੇ ਡਰਾਈਵਰ ਭੱਜਿਆ ਜਾਂ ਫੜਦੇ ਹੋ ਨਹੀਂ ਨਹੀਂ ਡਰਾਈਵਰ ਇੱਥੇ ਸੀ ਭੱਜਿਆ ਕਿੰਨੀਆਂ ਗੱਡੀਆਂ ਵਿਚੇ ਦੇ ਟੱਕਰ ਮਾਰੀ ਦੋ ਗੱਡੀਆਂ ਵਿਚੇ ਮੇਰੇ ਤੁਹਾਨੂੰ ਲੱਗਦਾ ਤਾਂ ਹੈਗਾ ਲੱਗਦਾ ਮੈਂ ਕਰ ਦੇਉ ਤੁਹਾਨੂੰ ਨਹੀਂ ਉਹ ਜੋ ਵੀ ਨੁਕਸਾਨ ਹੋਇਆ ਭਰੇ ਆਪੇ ਮੇਰਾ ਨਾਮ ਸੁਣ ਲੈ ਜੀ ਇਹ ਸਹੀ ਟ੍ਰੈਕ ਟ੍ਰੈਕ ਡਾਊਨ ਸਰ ਇਹ ਕੀ ਹੋਇਆ ਕੀ ਬੰਦ ਮਾਮਲਾ ਹੈ ਜਿਹੜਾ ਟੱਕਰ ਇਹ ਗੱਡੀ ਬਹੁਤ ਸਪੀਡ ਚ ਜਾ ਰਹੀ ਸੀ ਇਹਨਾਂ ਦੋਨਾਂ ਗੱਡੀਆਂ ਦੇ ਵਿੱਚੋਂ ਹੀ ਸਾਈਡ ਤੇ ਕੱਢ ਰਹੀ ਸੀ ਸਪੀਡ ਬਹੁਤ ਜ਼ਿਆਦਾ ਹੋਣ ਕਰਕੇ ਗੱਡੀਆਂ ਦੋਨਾਂ ਦੇ ਲੱਗ ਗਈ ਉਹਦੀ ਸਾਈਡ ਤੇ ਵੀ ਲੱਗ ਗਈ ਉਹਦੀ ਸਾਈਡ ਲੱਗੀ ਸਪੀਡ ਜ਼ਿਆਦਾ ਸੀ ਇਹਨਾਂ ਰੋਕੇ ਗਏ ਜੀ ਰੁਕਣਾ ਮੇਰੇ ਸਪੀਡ ਹੀ ਬਹੁਤ ਜ਼ਿਆਦਾ ਸੀ ਨਹੀਂ ਗੱਡੀ ਰੁਕਦੀ ਜਾ ਰਹੀ ਕਹਿੰਦਾ ਕਿ ਬੰਦੇ ਵੀ ਥਲੇ ਦੇ ਦੇ ਲਗਾ ਟੱਕਰ ਵਾਲਾ ਬੰਦੇ ਚਲੋ ਬਚਾਓਗੇ ਜਲਦੀ ਬਚਾਓ ਹੋ ਗਿਆ ਵਾ ਗੱਡੀ ਉਸ ਗੱਡੀ ਦੇ ਵਿੱਚ ਵਿਚਰੋ ਸਵਾਰੀ ਦਾ ਬਚਾਓ ਗਿਆ ਇਧਰ ਹੀ ਹੋ ਗਿਆ ਜੀ ਗੱਡੀ ਦੇ ਵਿੱਚ ਕੀ ਲੋਡ ਹੈਗਾ ਜੀ ਇਹ ਕਿਹੜੀ ਸੀਮਟ ਲੋਡ ਹੈ ਜੀ ਸਾਮਲ ਕਾਇ ਉਹਦੇ ਹਜੇ ਸਾਮਲ ਪਾਏ ਲਈ ਜੀ ਉਹਨਾਂ ਪਸਨਾ ਭੇਜ ਗਿਆ ਹੈ ਜੀ ਜੀ ਮਾਲੀ ਨੇ ਕਾਰ ਨਹੀਂ ਹੋਇਆ ਕਿੰਨਾ ਨੁਕਸਾਨ ਹੋਇਆ ਗੱਡੀਆਂ ਦਾ ਤਾਂ ਵੀ ਹੋਇਆ ਜੀ ਉਹਦੇ ਜਲਦੀ ਤਾਂ ਨਾ ਸਕਦੀ ਨਾ ਕਾਫੀ ਨੁਕਸਾਨ ਹੋ ਗਿਆ ਜੀ ਗੱਡੀਆਂ ਦਾ ਗੱਡੀ ਦੇ ਬ੍ਰੇਕ ਨਹੀਂ ਲਾਈ ਕਿ ਲਗਾਈ ਇਹਨੂੰ